Hello guys, welcome back to our YouTube channel. Hope ਤੁਸੀਂ ਸਾਰੇ ਠੀਕ ਹੋਵੋਗੇ। ਗਾਇਜ਼, ਜਿੱਦਾਂ ਕਿ ਤੁਹਾਨੂੰ ਪਤਾ ਹੈ, ਸਰਦੀਆਂ ਦੇ ਮੌਸਮ ਵਿੱਚ ਸ਼ਾਮ ਨੂੰ ਹਰ ਕੋਈ ਚਾਹ ਪੀਂਦਾ ਜ਼ਰੂਰ ਹੈ ਔਰ ਚਾਹ ਦੇ ਨਾਲ ਕੁਝ ਨਾ ਕੁਝ ਖਾਣ ਦਾ ਦਿਲ ਵੀ ਕਰਦਾ ਰਹਿੰਦਾ ਹੈ। ਸੋ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਵਾਈਟ ਚਨਾ ਚਾਟ ਦੀ ਰੈਸਿਪੀ, ਜੋ ਕਿ ਬਹੁਤ ਜ਼ਿਆਦਾ ਕ੍ਰਿਸਪੀ ਔਰ ਕਰੰਚੀ ਬਣ ਕੇ ਰੈਡੀ ਹੋਏਗੀ ਔਰ ਇਹਨੂੰ ਪੂਰੇ ਤੁਸੀਂ ਦੋ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਇਸ ਪਰਸਨਲੀ ਮੈਂ ਇਹਨੂੰ ਦੋ ਵਾਰੀ ਬਣਾ ਕੇ ਟਰਾਈ ਕੀਤਾ ਔਰ ਖਾਦਾ, ਇੰਨੀ ਜ਼ਿਆਦਾ ਟੇਸਟੀ ਲੱਗੀ ਹੈ ਨਾ ਮੈਨੂੰ, ਮੈਂ ਸੋਚਿਆ ਅੱਜ ਮੈਂ ਥਰਡ ਟਾਈਮ ਬਣਾਉਣ ਜਾ ਰਹੀ ਹਾਂ ਔਰ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰਨੀ ਤਾਂ ਜ਼ਰੂਰ ਬਣਦੀ ਹੈ। ਸੋ ਅੱਜ ਤੁਹਾਡੇ ਨਾਲ ਪੂਰੀ ਰੈਸਿਪੀ ਪ੍ਰੋਪਰ ਤਰੀਕੇ ਨਾਲ ਸ਼ੇਅਰ ਕਰ ਰਹੀ ਹਾਂ ਮੈਂ। ਜ਼ਰੂਰ ਟਰਾਈ ਕਰਿਓ, ਤੁਹਾਨੂੰ ਵੀ ਬਹੁਤ ਜ਼ਿਆਦਾ ਪਸੰਦ ਆਏਗੀ। ਚਨਿਆਂ ਨੂੰ ਅਸੀਂ ਚੰਗੇ ਤਰੀਕੇ ਵਾਸ਼ ਕਰ ਲਿਆ ਹੈ। ਨਾਲ ਇੱਕ ਅਸੀਂ ਇਹਦੇ ਵਿੱਚ ਆਲੂ ਵੀ ਐਡ ਕੀਤਾ ਹੈ, ਇਹਨੂੰ ਵੀ ਨਾਲ ਬੋਇਲ ਕਰਾਂਗੇ। ਅਸੀਂ ਇਹਨਾਂ ਨੂੰ ਪਹਿਲਾਂ ਬੋਇਲ ਹੋਣ ਲਈ ਰੱਖਾਂਗੇ। ਗਾਇਜ਼, ਅਗਰ ਤੁਸੀਂ ਤਾਂ ਸਟੋਰ ਕਰਕੇ ਰੱਖਣਾ ਚਾਹੁੰਦੇ ਹੋ, ਫਿਰ ਤੇ ਜ਼ਿਆਦਾ ਚਨੇ ਤੁਸੀਂ ਬੋਇਲ ਕਰ ਸਕਦੇ ਹੋ। ਅਗਰ ਤੁਸੀਂ ਇਮੀਡੀਏਟਲੀ ਖਾਣਾ ਹੀ ਚਾਹੁੰਦੇ ਹੋ ਸਿਰਫ, ਫਿਰ ਥੋੜੇ ਚਨੇ ਬੋਇਲ ਕਰਨਾ, ਇੰਨੇ ਜ਼ਿਆਦਾ ਚਨੇ ਬੋਇਲ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਇਹਨੂੰ ਅਸੀਂ ਪੰਦਰਾਂ ਤੋਂ ਵੀਹ ਮਿੰਟ ਤੱਕ ਚੰਗੀ ਤਰੀਕੇ ਬੋਇਲ ਕਰ ਲਾਂਗੇ ਪਹਿਲਾਂ। ਅਗਰ ਤੁਸੀਂ ਕੁੱਕਰ 'ਚ ਬੋਇਲ ਕਰ ਰਹੇ ਹੋ, ਫਿਰ ਸਿਰਫ ਤੁਸੀਂ ਦੋ ਜਾਂ ਤਿੰਨ ਸੀਟੀਆਂ ਲਗਵਾਉਣੀਆਂ। ਅਗਰ ਤੁਸੀਂ ਕੜਾਈ ਵਿੱਚ ਬੋਇਲ ਕਰ ਰਹੇ ਹੋ, ਫਿਰ ਤੁਸੀਂ ਇਹਨੂੰ ਪੰਦਰਾਂ ਤੋਂ ਵੀਹ ਮਿੰਟ ਤੱਕ ਹੀ ਰੱਖਣਾ ਹੈ ਬੋਇਲ ਕਰਨ ਲਈ। ਗਾਇਜ਼, ਜਿੰਨੀ ਦੇਰ ਤੱਕ ਚਨੇ ਬੋਇਲ ਹੋ ਰਹੇ ਨੇ, ਅਸੀਂ ਉਹਦੇ ਵਿੱਚ ਐਡ ਕਰਨ ਵਾਸਤੇ ਹਰਾ ਧਨੀਆ ਔਰ ਹਰੀਆਂ ਮਿਰਚਾਂ ਚੌਪ ਕਰਕੇ ਰੈਡੀ ਕਰ ਲੈਂਦੇ ਆ। ਬਿਲਕੁਲ ਬਰੀਕ ਬਰੀਕ ਅਸੀਂ ਇਹਨੂੰ ਚੌਪ ਕਰਨਾ ਹੈ। ਗਾਇਜ਼, ਅਸੀਂ ਧਨੀਆ ਚੌਪ ਕਰ ਲਿਆ ਹੈ। ਹੁਣ ਅਸੀਂ ਹਰੀਆਂ ਮਿਰਚਾਂ ਚੌਪ ਕਰਨ ਜਾ ਰਹੇ ਨੇ। ਪਹਿਲਾਂ ਅਸੀਂ ਸੈਂਟਰ ਪਾਰਟ 'ਚ ਕੱਟ ਲਗਾਇਆ ਹੈ। ਹੁਣ ਅਸੀਂ ਇਹਨਾਂ ਨੂੰ ਛੋਟਾ ਛੋਟਾ ਇਸ ਤਰੀਕੇ ਚੌਪ ਕਰ ਲਾਂਗੇ। ਤੁਸੀਂ ਮਿਰਚਾਂ ਆਪਣੇ ਸਵਾਦ ਅਨੁਸਾਰ ਐਡਜਸਟ ਕਰਕੇ ਐਡ ਕਰ ਸਕਦੇ ਹੋ। ਅਗਰ ਜ਼ਿਆਦਾ ਸਪਾਈਸ ਪਸੰਦ ਕਰਦੇ ਹੋ, ਫਿਰ ਤੁਸੀਂ ਤਿੰਨ ਚਾਰ ਹੋਰ ਐਡ ਕਰ ਸਕਦੇ ਹੋ ਔਰ ਘੱਟ ਫਿਰ ਦੋ ਹੀ ਐਡ ਕਰਨਾ, ਅਗਰ ਮਿਰਚਾਂ ਜ਼ਿਆਦਾ ਤਿੱਖੀਆਂ ਹੋਣ ਤੇ। ਤੋ ਗਾਇਜ਼, ਇੱਥੇ ਪੰਦਰਾਂ ਤੋਂ ਵੀਹ ਮਿੰਟਸ ਕੰਪਲੀਟ ਹੋ ਚੁੱਕੇ ਨੇ। ਸਾਡੇ ਚਨੇ ਹਾਫ ਕੁੱਕ ਹੋ ਗਏ ਨੇ ਔਰ ਇਹ ਜਿਹੜੇ ਆਲੂ ਅਸੀਂ ਇਹਦੇ ਵਿੱਚ ਐਡ ਕੀਤਾ, ਉਹ ਵੀ ਹਾਫ ਕੁੱਕ ਹੋਇਆ। ਇਹਨਾਂ ਨੂੰ ਅਸੀਂ ਹਾਫ ਹੀ ਕੁੱਕ ਕਰਨਾ ਹੈ। ਇਹਦੇ ਵਿੱਚੋਂ ਅੱਧੇ ਚਨਿਆਂ ਦਾ ਮੈਂ ਚਾਟ ਬਣਾਉਣਾ ਹੈ ਔਰ ਅੱਧੇ ਦੀ ਮੈਂ ਸਬਜ਼ੀ ਬਣਾਉਂਗੀ, ਉਹਨਾਂ ਨੂੰ ਮੈਂ ਫੁੱਲ ਕੁੱਕ ਕਰੂੰਗੀ। ਸੋ ਇਹਨਾਂ ਨੂੰ ਪਹਿਲਾਂ ਅਸੀਂ ਡਿਵਾਈਡ ਕਰ ਲੈਂਦੇ ਹਾਂ ਔਰ ਪਾਣੀ ਚੋਂ ਬਾਹਰ ਕੱਢ ਲੈਂਦੇ। ਹੁਣ ਅਸੀਂ ਆਲੂ ਨੂੰ ਵੀ ਚੌਪ ਕਰਨ ਜਾ ਰਹੇ ਹਾਂ। ਇਹਨੂੰ ਵੀ ਅਸੀਂ ਛੋਟੇ-ਛੋਟੇ ਸਲਾਈਸ 'ਚ, ਨਾਰਮਲ ਮੀਡੀਅਮ ਸਲਾਈਸ 'ਚ ਹੀ ਅਸੀਂ ਇਹਨੂੰ ਚੌਪ ਕਰਨਾ ਹੈ। ਇਹਨੂੰ ਅਸੀਂ ਹਾਫ ਕੁੱਕ ਕੀਤਾ ਹੈ, ਉਸ ਤੋਂ ਬਾਅਦ ਇਹਨੂੰ ਅਸੀਂ ਕਰਾਂਗੇ ਫਰਾਈ। ਸੋ ਇਸ ਤਰੀਕੇ ਪਹਿਲਾਂ ਇਹਨੂੰ ਅਸੀਂ ਚੌਪ ਕਰ ਲੈਂਦੇ ਹਾਂ। ਜਦੋਂ ਅਸੀਂ ਚਨਿਆਂ ਨੂੰ ਮਸਾਲੇ ਵਿੱਚ ਐਡ ਕਰਕੇ ਮਸਾਲਾ ਪੂਰਾ ਬਣਾ ਕੇ ਫਰਾਈ ਕਰਾਂਗੇ, ਉਹਦੇ ਨਾਲ ਹੀ ਇਹਨਾਂ ਨੂੰ ਵੀ ਐਡ ਕਰਾਂਗੇ। ਗਾਇਜ਼, ਹੁਣ ਅਸੀਂ ਇੱਕ ਬਾਉਲ ਵਿੱਚ ਸਾਰੇ ਚਨੇ ਐਡ ਕਰਨ ਜਾ ਰਹੇ ਹਾਂ ਔਰ ਇਹਦੇ ਵਿੱਚ ਸਪਾਈਸੀਜ਼ ਐਡ ਕਰਾਂਗੇ ਔਰ ਵਧੀਆ ਜਿਹਾ ਮਸਾਲਾ ਬਣਾ ਕੇ ਉਸ ਤੋਂ ਬਾਅਦ ਇਹਨੂੰ ਫਰਾਈ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਇੱਕ tablespoon ginger garlic paste add ਕੀਤੀ ਹੈ। ਹੁਣ ਜਿਹੜੀਆਂ ਅਸੀਂ ਹਰੀਆਂ ਮਿਰਚਾਂ ਚੌਪ ਕਰਕੇ ਰੱਖੀਆਂ ਸੀ, ਉਹ ਐਡ ਕੀਤੀਆਂ ਨੇ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਮਿਰਚਾਂ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਦੋ ਟੇਬਲਸਪੂਨ ਮੈਦਾ ਐਡ ਕੀਤਾ ਹੈ। ਇਹਦੇ ਨਾਲ ਬਹੁਤ ਅੱਛੀ ਬਾਈਂਡਿੰਗ ਆਉਂਦੀ ਹੈ ਔਰ ਕ੍ਰਿਸਪ ਵੀ ਅੱਛਾ ਆਉਂਦਾ ਹੈ। ਹੁਣ ਜਿਹੜੇ ਅਸੀਂ ਆਲੂ ਚੌਪ ਕੀਤੇ ਨੇ ਹਾਫ ਬੋਇਲ, ਉਹ ਵੀ ਐਡ ਕਰਤੇ ਨੇ।
ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਟੇਬਲਸਪੂਨ ਮੈਗੀ ਮਸਾਲਾ ਐਡ ਕਰ ਰਹੇ ਹਾਂ। ਇਹਦੇ ਨਾਲ ਫਲੇਵਰ ਜ਼ਿਆਦਾ ਅੱਛਾ ਆਉਂਦਾ ਹੈ ਗਾਇਜ਼। ਆਪਸ਼ਨਲ ਹੈ, ਤੁਸੀਂ ਚਾਹੋ ਸਕਿਪ ਵੀ ਕਰ ਸਕਦੇ ਹੋ, ਲੇਕਿਨ ਅੱਛਾ ਲੱਗਦਾ ਹੈ ਟੇਸਟ। ਹਾਫ ਟੇਬਲਸਪੂਨ ਅਸੀਂ ਨਮਕ ਐਡ ਕਰ ਰਹੇ ਹਾਂ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਹਾਫ ਟੇਬਲਸਪੂਨ ਗਰਮ ਮਸਾਲਾ, ਹਾਫ ਟੇਬਲਸਪੂਨ ਹਲਦੀ ਔਰ ਹਾਫ ਟੇਬਲਸਪੂਨ ਕਸ਼ਮੀਰੀ ਡੇਗੀ ਲਾਲ ਮਿਰਚ। ਲਾਲ ਮਿਰਚ ਅਸੀਂ ਨਹੀਂ ਐਡ ਕਰ ਰਹੇ, ਤੁਸੀਂ ਚਾਹੋ ਤੇ ਐਡ ਕਰ ਸਕਦੇ ਹੋ, ਉਹ ਵੀ ਆਪਸ਼ਨਲ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਨਿੰਬੂ। ਨਿੰਬੂ ਐਡ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਗਾਇਜ਼, ਇਹਦੇ ਨਾਲ ਹੀ ਚਟਪਟਾ ਟੇਸਟ ਆਏਗਾ ਔਰ ਫਲੇਵਰ ਵੀ ਬਹੁਤ ਅੱਛਾ ਆਏਗਾ। ਪੂਰਾ ਇੱਕ ਨਿੰਬੂ ਅਸੀਂ ਇਹਦੇ ਵਿੱਚ ਐਡ ਕੀਤਾ ਹੈ ਚੰਗੇ ਤਰੀਕੇ। ਹੁਣ ਅਸੀਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ ਪ੍ਰੋਪਰ ਤਰੀਕੇ ਨਾਲ, ਸਾਰੀਆਂ ਸਪਾਈਸਿਸ ਆਪਸ 'ਚ ਮਿਕਸ ਕਰਨੀਆਂ ਨੇ। ਹੁਣ ਗਾਇਜ਼ ਇਹਦੇ ਵਿੱਚ ਅਸੀਂ ਦੋ ਟੇਬਲਸਪੂਨ ਪਾਣੀ ਐਡ ਕਰਾਂਗੇ ਤਾਂ ਕਿ ਇਹ ਚੰਗੇ ਤਰੀਕੇ ਮਿਕਸ ਹੋਵੇ ਔਰ ਜਦੋਂ ਇਹਨੂੰ ਅਸੀਂ ਡੀਪ ਫਰਾਈ ਕਰੀਏ ਮਸਾਲਾ ਬਿਲਕੁਲ ਵਧੀਆ ਤਰੀਕੇ ਪੱਕ ਜੇ, ਬਿਲਕੁਲ ਕੱਚਾ ਨਾ ਰਵੇ। ਸੋ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਮੈਰੀਨੇਸ਼ਨ ਹੋ ਗਈ ਹੈ। ਹੁਣ ਅਸੀਂ ਆਇਲ ਗਰਮ ਹੋਣ ਲਈ ਰੱਖਦੇ ਹਾਂ, ਉਸ ਤੋਂ ਬਾਅਦ ਇਹਨੂੰ ਆਇਲ ਵਿੱਚ ਫਰਾਈ ਕਰਾਂਗੇ। ਹੁਣ ਅਸੀਂ ਕੜਾਈ ਵਿੱਚ ਆਇਲ ਐਡ ਕਰਾਂਗੇ। ਤੁਸੀਂ ਕੋਈ ਵੀ ਕੁਕਿੰਗ ਆਇਲ ਯੂਜ਼ ਕਰ ਸਕਦੇ ਹੋ, ਰਿਫਾਈਨਡ ਆਇਲ, ਲੇਕਿਨ ਅਸੀਂ ਇੱਥੇ ਸਰੋਂ ਦਾ ਆਇਲ ਯੂਜ਼ ਕਰ ਰਹੇ ਹਾਂ। ਤੁਸੀਂ ਜਿਹੜਾ ਪ੍ਰੈਫਰ ਕਰਦੇ ਹੋ ਯੂਜ਼ ਕਰਨਾ, ਉਹ ਵਾਲਾ ਯੂਜ਼ ਕਰ ਸਕਦੇ ਹੋ। ਬਿਲਕੁਲ ਚੰਗੇ ਤਰੀਕੇ ਆਪਾਂ ਇਹਨੂੰ ਗਰਮ ਕਰਨਾ। ਉਸ ਤੋਂ ਬਾਅਦ ਅਸੀਂ ਜਿਹੜਾ ਇਹ ਮੈਰੀਨੇਸ਼ਨ ਬਣਾ ਕੇ ਰੱਖਿਆ ਹੈ ਚਨਿਆਂ ਦਾ, ਉਹ ਐਡ ਕਰਾਂਗੇ ਔਰ ਇਹਨਾਂ ਨੂੰ ਫਰਾਈ ਕਰਾਂਗੇ ਲੋ ਟੂ ਮੀਡੀਅਮ ਫਲੇਮ ਤੇ। ਇਸ ਤੁਸੀਂ ਦੇਖ ਸਕਦੇ ਹੋ ਆਇਲ ਬਿਲਕੁਲ ਵਧੀਆ ਤਰੀਕੇ ਪ੍ਰੋਪਰ ਗਰਮ ਹੋ ਚੁੱਕਿਆ ਹੈ। ਹੁਣ ਅਸੀਂ ਇਹਦੇ ਵਿੱਚ ਚਨੇ ਐਡ ਕਰਾਂਗੇ। ਇਹਨੂੰ ਅਸੀਂ ਲੋ ਟੂ ਮੀਡੀਅਮ ਫਲੇਮ ਤੇ ਹੀ ਫਰਾਈ ਕਰਨਾ ਹੈ, ਬਹੁਤ ਜ਼ਿਆਦਾ ਹਾਈ ਫਲੇਮ ਤੇ ਨਹੀਂ ਕਰਨਾ। ਅਗਰ ਹਾਈ ਫਲੇਮ ਤੇ ਕਰਾਂਗੇ, ਇਹਨਾਂ ਨੂੰ ਅਸੀਂ ਆਲਰੇਡੀ ਹਾਫ ਬੋਇਲ ਕੀਤਾ ਹੈ, ਫਿਰ ਇਹ ਕੱਚੇ ਰਹਿ ਜਾਣਗੇ। ਇਸ ਕਰਕੇ ਲੋ ਟੂ ਮੀਡੀਅਮ ਫਲੇਮ ਤੇ ਚੰਗੇ ਤਰੀਕੇ ਅਸੀਂ ਇਹਨੂੰ ਪਕਾਉਣਾ ਹੈ। ਇਸ ਤਰੀਕੇ ਅਸੀਂ ਇਹਨੂੰ ਐਡ ਕਰਦੇ ਜਾਵਾਂਗੇ ਔਰ ਫਰਾਈ ਕਰਦੇ ਜਾਵਾਂਗੇ। ਦੇਖ ਸਕਦੇ ਹੋ ਗਾਇਜ਼ ਕਿੰਨੇ ਵਧੀਆ ਤਰੀਕੇ ਨਾਲ ਕ੍ਰਿਸਪ ਹੋ ਰਹੇ ਨੇ। ਇਹਨੂੰ ਅਸੀਂ ਲੋ ਟੂ ਮੀਡੀਅਮ ਫਲੇਮ ਤੇ ਹੀ ਫਰਾਈ ਕਰਾਂਗੇ। ਤਿੰਨ ਤੋਂ ਚਾਰ ਮਿੰਟ ਦੇ ਅੰਦਰ ਅੰਦਰ ਇਹ ਵਧੀਆ ਤਰੀਕੇ ਕ੍ਰਿਸਪੀ ਔਰ ਕਰੰਚੀ ਫਰਾਈ ਹੋ ਕੇ ਰੈਡੀ ਹੋ ਜਾਣਗੇ। ਦੇਖੋ ਕਿੰਨਾ ਅੱਛਾ ਕਲਰ ਲੱਗ ਰਿਹਾ ਹੈ, ਲੇਕਿਨ ਅਸੀਂ ਇਹਨੂੰ ਥੋੜਾ ਜਿਹਾ ਹੋਰ ਫਰਾਈ ਕਰਨਾ ਹੈ ਤਾਂ ਕਿ ਅੱਛੇ ਤਰੀਕੇ ਪੱਕ ਜੇ। ਫਿਰ ਇਹਨੂੰ ਅਸੀਂ ਬਾਹਰ ਕੱਢ ਕੇ ਤੇ ਪੂਰੀ ਇੱਕ ਪ੍ਰੋਪਰ ਚਾਟ ਬਣਾ ਕੇ ਰੈਡੀ ਕਰਾਂਗੇ। ਦੇਖੋ ਗਾਇਜ਼ ਲੋ ਮੀਡੀਅਮ ਤੇ ਫਰਾਈ ਕਰਨ ਦੇ ਨਾਲ ਕਿੰਨਾ ਵਧੀਆ ਕ੍ਰਿਸਪ ਆਇਆ ਹੈ ਇਹਨਾਂ ਵਿੱਚ ਔਰ ਕਿੰਨੇ ਜ਼ਿਆਦਾ ਅੱਛੇ ਲੱਗ ਰਹੇ ਨੇ ਦੇਖਣ 'ਚ। ਹੁਣ ਇਹਨਾਂ ਨੂੰ ਅਸੀਂ ਇੱਕ ਪਲੇਟ 'ਚ ਕੱਢ ਕੇ ਟ੍ਰਾਂਸਫਰ ਕਰ ਲੈਂਦੇ ਆ। ਇਸੇ ਤਰੀਕੇ ਅਸੀਂ ਬਾਕੀ ਸਾਰੇ ਚਨੇ ਵੀ ਜਿਹੜੇ ਮੈਰੀਨੇਟ ਕੀਤੇ ਨੇ ਉਹਨਾਂ ਨੂੰ ਕੱਢਾਂਗੇ ਫਰਾਈ ਕਰਕੇ ਵਧੀਆ ਤਰੀਕੇ ਨਾਲ, ਫਿਰ ਤੁਹਾਨੂੰ ਲਾਸਟ 'ਚ ਪ੍ਰੋਪਰ ਸਰਵ ਕਰਕੇ ਵਿਖਾਵਾਂਗੇ। ਗਾਇਜ਼ ਆਲੂ ਵੀ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਕ੍ਰਿਸਪੀ ਔਰ ਕਰੰਚੀ ਹੋ ਗਏ ਨੇ। ਪਹਿਲਾਂ ਮੈਂ ਚਨਿਆਂ ਨੂੰ ਫਰਾਈ ਕੀਤਾ, ਉਸ ਤੋਂ ਬਾਅਦ ਆਲੂ ਨੂੰ ਫਰਾਈ ਕੀਤਾ। ਤੁਸੀਂ ਚਾਹੋ ਤੇ ਦੋਨੋਂ ਚੀਜ਼ਾਂ ਇਕੱਠੀਆਂ ਵੀ ਐਡ ਕਰਕੇ ਫਰਾਈ ਕਰ ਸਕਦੇ ਹੋ ਜਾਂ ਫਿਰ ਅਲੱਗ-ਅਲੱਗ ਵੀ ਕਰ ਸਕਦੇ ਹੋ। ਹੁਣ ਇਹਨਾਂ ਨੂੰ ਵੀ ਅਸੀਂ ਕੱਢ ਲੈਂਦੇ ਆ। ਹੁਣ ਅਸੀਂ ਆਇਲ ਵਿੱਚ ਚਾਰ ਮਿਰਚਾਂ ਐਡ ਕਰਕੇ ਇਹਨਾਂ ਨੂੰ ਵੀ ਫਰਾਈ ਕਰਾਂਗੇ। ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ ਇਸ ਤਰੀਕੇ। ਜਿਹੜੇ ਮਸਾਲੇ ਵਿੱਚ ਅਸੀਂ ਚਨਿਆਂ ਨੂੰ ਮੈਰੀਨੇਟ ਕੀਤਾ, ਉਹੀ ਮਸਾਲਾ ਅਸੀਂ ਮਿਰਚਾਂ ਵਿੱਚ ਲਗਾਇਆ ਹੈ ਤੇ ਇਹਨਾਂ ਨੂੰ ਫਰਾਈ ਕਰਾਂਗੇ ਇੱਕ ਇੱਕ ਕਰਕੇ। ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ ਇਸ ਤਰੀਕੇ ਮਿਰਚਾਂ ਫਰਾਈ ਕਰਕੇ, ਟਰਾਈ ਕਰਿਓ। ਗਾਇਜ਼ ਮਿਰਚਾਂ ਵੀ ਬਿਲਕੁਲ ਪ੍ਰੋਪਰ ਤਰੀਕੇ ਨਾਲ ਫਰਾਈ ਹੋ ਚੁੱਕੀਆਂ ਨੇ। ਹੁਣ ਇਹਨਾਂ ਨੂੰ ਅਸੀਂ ਪਲੇਟ 'ਚ ਕੱਢ ਲੈਂਦੇ ਆ, ਫਿਰ ਤੁਹਾਨੂੰ ਲਾਸਟ 'ਚ ਸਾਰੀ ਪਲੇਟ ਸਰਵ ਕਰਕੇ ਵਿਖਾਉਂਦੇ ਆ। ਸੋ ਗਾਇਜ਼ ਇੱਥੇ ਸਾਡੇ ਚਨੇ ਔਰ ਆਲੂ ਦੋਨੋਂ ਵਧੀਆ ਤਰੀਕੇ ਨਾਲ ਫਰਾਈ ਹੋ ਕੇ ਰੈਡੀ ਹੋ ਗਏ ਨੇ। ਹੁਣ ਇਹਦੇ ਵਿੱਚ ਅਸੀਂ ਚੌਪਡ ਹਰਾ ਧਨੀਆ ਐਡ ਕਰਨ ਜਾ ਰਹੇ ਹਾਂ। ਗਾਇਜ਼ ਇੱਕ ਗੱਲ ਦਾ ਬਿਲਕੁਲ ਬਹੁਤ ਜ਼ਰੂਰੀ ਧਿਆਨ ਰੱਖਣਾ ਹੈ, ਜਦੋਂ ਤੁਸੀਂ ਇਹਨੂੰ ਤਾਜ਼ਾ ਤਾਜ਼ਾ ਖਾਣਾ ਹੈ ਉਦੋਂ ਹੀ ਹਰਾ ਧਨੀਆ ਐਡ ਕਰਨਾ ਹੈ। ਅਗਰ ਤੁਸੀਂ ਸਟੋਰ ਕਰਕੇ ਰੱਖਣਾ ਹੈ, ਫਿਰ ਤੁਸੀਂ ਇਹ ਧਨੀਆ ਇਹਦੇ ਵਿੱਚ ਐਡ ਨਹੀਂ ਕਰਨਾ। ਜਿਹੜੇ ਵੇਲੇ ਵੀ ਖਾਣਾ, ਉਸ ਵੇਲੇ ਤੁਸੀਂ ਐਡ ਕਰ ਸਕਦੇ ਹੋ। ਇਹਦੇ ਨਾਲ ਫਲੇਵਰ ਅੱਛਾ ਜ਼ਰੂਰ ਆਂਦਾ, ਲੇਕਿਨ ਜਦੋਂ ਸਟੋਰ ਕਰਕੇ ਰੱਖਣਾ ਕਿਸੇ ਡੱਬੇ ਵਿੱਚ, ਉਹਦੇ ਵਿੱਚ ਨਹੀਂ ਐਡ ਕਰਨਾ। ਇਹ ਬਿਲਕੁਲ ਯਾਦ ਰੱਖਣੀ ਹੈ ਗੱਲ। ਅੱਛਾ, ਹੋਰ ਚਟਪਟਾ ਕਰਨ ਲਈ ਉੱਤੋਂ ਅਸੀਂ ਚਾਟ ਮਸਾਲਾ ਐਡ ਕਰਤਾ ਹੈ। ਇਹਦੇ ਨਾਲ ਫਲੇਵਰ ਹੋਰ ਜ਼ਿਆਦਾ ਅੱਛਾ ਆਂਦਾ ਹੈ ਔਰ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਖਾਣ ਵਿੱਚ। ਦੇਖ ਸਕਦੇ ਹੋ ਗਾਇਸ, ਕਿੰਨੇ ਵਧੀਆ ਤਰੀਕੇ ਦੇ ਨਾਲ ਸਾਡੀ ਮਸਾਲਾ ਚਨਾ ਚਾਟ ਬਣ ਕੇ ਰੈਡੀ ਹੋਈ ਹੈ। ਦੇਖਣ 'ਚ ਕਿੰਨੀ ਜ਼ਿਆਦਾ ਅੱਛੀ ਲੱਗ ਰਹੀ ਹੈ ਔਰ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਸੀ ਔਰ ਬਹੁਤ ਹੀ ਕ੍ਰਿਸਪੀ ਔਰ ਕਰੰਚੀ ਬਣ ਕੇ ਰੈਡੀ ਹੋਈ ਹੈ। ਇਸ ਤਰੀਕੇ ਦੀ ਚਾਟ ਇੱਕ ਵਾਰੀ ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ, ਤੁਹਾਨੂੰ ਵਾਕਈ ਬਹੁਤ ਜ਼ਿਆਦਾ ਪਸੰਦ ਆਏਗੀ। ਫਟਾਫਟ ਜਾਓ, ਚਾਹ ਬਣਾਓ ਔਰ ਚਾਹ ਦੇ ਨਾਲ ਇਸ ਤਰੀਕੇ ਦੀ ਚਾਟ ਬਣਾਓ ਔਰ ਇੰਜੋਏ ਕਰੋ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ।